ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਅਸੀਂ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ ਕਾਟਨ ਦੇ। ਇਹ ਸੂਟ ਆਉਣਗੇ ਜੀ ਔਰਗੈਂਜ਼ਾ ਜਾਰਜੱਟ ਦੇ। ਬਹੁਤ ਹੀ ਸੋਹਣੇ ਸੂਟ ਇਹ ਬਣੇ ਹੋਏ ਨੇ। ਇਹਨਾਂ ਤੇ ਲੇਜ਼ਰ ਕੱਟ ਪੈਚ ਵਰਕ ਹੋਇਆ ਹੋਇਆ ਹੈ। ਦੁਪੱਟੇ ਦੇ ਫੋਰ ਸਾਈਡ ਸਕੈਲਪਿੰਗ ਆਏਗੀ, ਵਿੱਚ ਵਰਕ ਆਏਗਾ। ਬਾਟਮ ਇਸ ਦੀ ਪਲੇਨ ਹੋਏਗੀ ਜੀ। ਬਹੁਤ ਸੋਹਣੇ ਕਲਰ ਨੇ। ਇਹ ਸੂਟ ਆਉਣਗੇ ਜੀ ਚੰਦੇਰੀ ਸਿਲਕ ਦੇ। ਮਲਮਲ ਚੰਦੇਰੀ ਸਿਲਕ ਦਾ ਹੀ ਇਹਨਾਂ ਦੇ ਨਾਲ ਦੁਪੱਟਾ ਬਣਿਆ ਹੋਇਆ ਹੈ। ਬਾਟਮ ਆਏਗੀ ਜੀ ਇਹਨਾਂ ਦੀ ਪਲੇਨ। ਵਰਕ ਬਹੁਤ ਹੀ ਸੋਹਣਾ ਹੋਇਆ ਹੋਇਆ ਹੈ ਜੀ ਇਹਨਾਂ ਤੇ। ਇਹਨਾਂ ਵਿੱਚ ਕਲਰ ਬਹੁਤ ਸੋਹਣੇ ਨੇ। ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਸੋਹਣਾ ਫੈਬਰਿਕ ਇਹਨਾਂ ਦਾ। ਖਾਸ ਕਰਕੇ ਸਮਰ ਸੀਜ਼ਨ ਵਿੱਚ ਪਾਉਣ ਲਈ ਬਹੁਤ ਸੋਹਣੇ ਸੂਟ ਨੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਆਰਡਰ ਕਰ ਸਕਦੇ ਜੇ। ਨੰਬਰ ਅਸੀਂ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ ਹੈ। ਇਹ ਸੂਟ ਆਉਣਗੇ ਜੀ ਕੈਂਬਰਿਕ ਲਾਨ ਕਾਟਨ ਦੇ। ਇਹ ਤੁਸੀਂ ਆਲ ਓਵਰ 5 ਮੀਟਰ ਸੂਟ ਵੀ ਲੈ ਸਕਦੇ ਜੇ, ਪਲੇਨ ਬਾਟਮ ਵੀ ਨਾਲ ਇਹਨਾਂ ਦੇ ਲਗਵਾ ਕੇ ਬਾਟਮ ਤੇ ਵਰਕ ਵੀ ਕਰਵਾ ਸਕਦੇ ਜੇ। ਇਹਨਾਂ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਆਏ ਹੋਏ ਨੇ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਰਡਰ ਕਰ ਸਕਦੇ ਜੇ। ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰੋ।